ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹਰ ਰੋਜ਼ ਦੀ ਤਰ੍ਹਾਂ ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਜੀ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਮਾਵਾਂ ਧੀਆਂ ਦਾ ਗੀਤ ਲੈ ਕੇ। ਇੱਕ ਧੀ ਆਪਣੀ ਮਾਂ ਕੋਲੋਂ ਕੀ ਕੀ ਮੰਗਦੀ ਹੈ, ਕੀ ਕੀ ਖੁਆਇਸ਼ਾਂ ਕਰਦੀ ਹੈ। ਲਓ ਜੀ, ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਮਾਏ ਨੀ ਕਾਂਟੇ ਕਰਾ ਦੇ ਦਿੱਲੀ ਸ਼ਹਿਰ ਦੇ, ਮਾਏ ਨੀ ਕਾਂਟੇ ਕਰਾ ਦੇ ਦਿੱਲੀ ਸ਼ਹਿਰ ਦੇ, ਮਾਏ ਨੀ ਕਾਂਟਿਆਂ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਕਾਂਟਿਆਂ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਸਾਡਾ ਤਾਂ ਵਸ ਨਹੀਂਓ ਚੱਲਿਆ, ਹਾਏ ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ, ਮਾਏ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ, ਮਾਏ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ। ਮਾਏ ਨੀ ਡੋਰੀ ਦਿਵਾ ਦੇ ਪਟਿਆਲੇ ਸ਼ਹਿਰ ਦੀ, ਮਾਏ ਨੀ ਡੋਰੀ ਦਵਾ ਦੇ ਪਟਿਆਲੇ ਸ਼ਹਿਰ ਦੀ, ਮਾਏ ਨੀ ਡੋਰੀ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਡੋਰੀ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਸਾਡਾ ਤਾਂ ਵਸ ਨਹੀਂਓ ਚੱਲਿਆ, ਮਾਏ ਨੀ ਸਾਡਾ ਤਾਂ ਵਸ ਨਹੀਂਓ ਚੱਲਿਆ, ਮਾਏ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ, ਮਾਏ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ।
ਮਾਂਏਂ ਨੀ ਫੁਲਕਾਰੀ ਦਿਵਾ ਦੇ ਪਟਿਆਲੇ ਸ਼ਹਿਰ ਦੀ, ਮਾਂਏਂ ਨੀ ਫੁਲਕਾਰੀ ਦਵਾ ਦੇ ਪਟਿਆਲੇ ਸ਼ਹਿਰ ਦੀ। ਮਾਂਏਂ ਨੀ ਪੁਟਿਆ ਫੁਲਕਾਰੀ ਤੇ ਦਿਲ ਮੇਰਾ ਡੁੱਲਿਆ, ਮਾਂਏਂ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ। ਮਾਂਏਂ ਨੀ ਸਾਡਾ ਤਾਂ ਵਸ ਨਹੀਂਓ ਚੱਲਿਆ, ਮਾਂਏਂ ਨੀ ਸਾਡਾ ਤਾਂ ਵਸ ਨਹੀਂਓ ਚੱਲਿਆ। ਮਾਂਏਂ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ, ਮਾਂਏਂ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ। ਮਾਂਏਂ ਨੀ ਲਹਿੰਗਾ ਦਿਵਾ ਦੇ ਲੁਧਿਆਣੇ ਸ਼ਹਿਰ ਦਾ, ਮਾਂਏਂ ਨੀ ਲਹਿੰਗਾ ਦਿਵਾ ਦੇ ਲੁਧਿਆਣੇ ਸ਼ਹਿਰ ਦਾ। ਮਾਂਏਂ ਨੀ ਲਹਿੰਗੇ ਤੇ ਦਿਲ ਮੇਰਾ ਡੁੱਲਿਆ, ਮਾਂਏਂ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ। ਮਾਂਏਂ ਨੀ ਸਾਡਾ ਤਾਂ ਵਸ ਨਹੀਂਓ ਚੱਲਿਆ, ਮਾਂਏਂ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ, ਮਾਂਏਂ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ। ਮਾਂਏਂ ਨੀ ਟਿੱਕਾ ਕਰਾ ਦੇ ਜਲੰਧਰ ਸ਼ਹਿਰ ਦਾ, ਮਾਂਏਂ ਨੀ ਟਿੱਕਾ ਕਰਾ ਦੇ ਜਲੰਧਰ ਸ਼ਹਿਰ ਦਾ। ਮਾਂਏਂ ਨੀ ਟਿੱਕੇ ਤੇ ਦਿਲ ਮੇਰਾ ਡੁੱਲਿਆ, ਮਾਂਏਂ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ। ਮਾਂਏਂ ਨੀ ਸਾਡਾ ਤਾਂ ਵਸ ਨਹੀਂਓ ਚੱਲਿਆ, ਮਾਂਏਂ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ, ਮਾਂਏਂ ਨੀ ਬੇਮੁਖ ਹੋ ਕੇ ਸਾਥੋਂ ਚੱਲਿਆ। ਮਾਂਏਂ ਨੀ ਜੁੱਤੀ ਦਿਵਾ ਦੇ ਮੁਕਤਸਰ ਸ਼ਹਿਰ ਦੀ, ਮਾਂਏਂ ਨੀ ਜੁੱਤੀ ਦਿਵਾ ਦੇ ਮੁਕਤਸਰ ਸ਼ਹਿਰ ਦੀ। ਮਾਂਏਂ ਨੀ ਜੁੱਤੀ ਤੇ ਦਿਲ ਸਾਡਾ ਡੁੱਲਿਆ, ਮਾਂਏਂ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ। ਮਾਂਏਂ ਨੀ ਸਾਡਾ ਤਾਂ ਵਸ ਨਹੀਂਓ ਚੱਲਿਆ, ਮਾਂਏਂ।